ਕੀ ਹਾਲ ਆ ਜੀ ਸਾਰਿਆਂ ਦਾ? ਜਿੰਨੇ ਵੀ ਆਪਣਾ YouTube channel ਅਤੇ Facebook page ਦੇਖਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਦੋ ਤੂੜੀ ਵਾਲੇ ਰੀਪਰ ਜੀ, ਇੱਕ ਅੱਠ ਸੌ ਪਚਵੰਜਾ, ਇੱਕ ਸੱਠ ਉਣੰਜਾ ਪ੍ਰੀਤ ਆ ਜੀ। ਜੇ ਆਪਾਂ ਪ੍ਰੀਤ ਦੀ ਗੱਲ ਕਰੀਏ ਤਾਂ ਜੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਸਾਰਾ ਟਰੈਕਟਰ ਓਰੀਜਨਲ ਆ ਜੀ, ਫਸਟ ਓਨਰ ਟਰੈਕਟਰ ਆ ਜੀ, ਪੀਬੀ ਨੰਬਰ ਆ ਤੇ ਨਾਲ ਦੇ ਟਾਇਰ ਪਏ ਨੇ ਜੀ ਸੱਠ ਪੈਂਹਠ ਸੱਠ ਪੈਂਹਠ ਪੈਸੇ ਤੇ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਜੀ। ਬਾਈਆਂ ਦਾ ਜੋ ਏਰੀਆ ਜੀ ਧੂਰੀ ਸੰਗਰੂਰ ਏਰੀਆ ਜੀ ਤੇ ਜੋ ਮਾਲਕ ਵੀਰਾਂ ਨੇ ਪਾਵਰ ਸਟੀਅਰਿੰਗ ਆ ਜੀ, ਡਬਲ ਕਲੱਚ ਆ, ਤੇਲ ਬ੍ਰੇਕ ਆ ਜੀ, ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਰਿਵਰਸ ਪੀਟੀਓ ਤੇ ਛੇ ਝੀਰੀ ਦੇ ਨਾਲ ਟਰੈਕਟਰ ਆਉਂਦਾ ਜੀ। ਇਹ ਸੱਠ ਪਾਵਰ ਦਾ ਟਰੈਕਟਰ ਆ ਜੀ, ਸੱਠ ਉਣੰਜਾ ਪ੍ਰੀਤ। ਤੇ ਜੋ ਮਾਲਕ ਵੀਰਾਂ ਦਾ ਨੰਬਰ ਆ ਜੀ ਸਕਰੀਨ ਉੱਤੇ ਚੱਲ ਰਿਹਾ, ਮਾਲਕ ਵੀਰਾਂ ਨਾਲ ਤੁਸੀਂ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਮਾਲਕ ਵੀਰਾਂ ਨੇ ਜੋ ਰੇਟ ਰੱਖਿਆ ਜੀ ਟਰੈਕਟਰ ਦਾ, ਰੇਟ ਰੱਖਿਆ ਜੀ ਤਿੰਨ ਲੱਖ ਰੁਪਈਆ। ਫਸਟ ਓਨਰ ਆ ਜੀ, ਨਾਲ ਦੇ ਟਾਇਰ ਨੇ ਸੱਠ ਪੈਂਹਠ ਪੈਸੇ ਟਰੈਕਟਰ ਦੇ ਤੇ ਬਾਕੀ ਕੋਈ ਚੱਕਰ ਨਹੀਂ ਹੈਗਾ, ਤੁਸੀਂ ਚਲਾ ਕੇ ਵਾਹ ਕੇ ਟਰੈਕਟਰ ਗਾਰੰਟੀ ਨਾਲ ਆਪਦਾ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ 'ਚ ਕੋਈ ਨੁਕਸ ਨਹੀਂ ਜੀ, ਨਾਲ ਦਾ ਰੰਗ ਪੇਂਟ ਆ ਜੀ ਸਾਰਾ, ਆਲ ਓਰੀਜਨਲ ਟਰੈਕਟਰ ਹੈ ਜੀ, ਮਾਲਕ ਵੀਰਾਂ ਕੰਨੀਓਂ ਫੁੱਲ ਗਾਰੰਟੀ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ ਸਵਰਾਜ ਅੱਠ ਸੌ ਪਚਵੰਜਾ, ਜੋ ਕਿ ਉੱਨੀ ਸੌ ਸਤਾਨਵੇਂ ਮਾਡਲ ਆ ਜੀ, ਆਲ ਓਰੀਜਨਲ ਟਰੈਕਟਰ ਆ ਜੀ, ਇੰਜਨ ਗੇਅਰ ਦਾ ਫੁੱਲ ਓਕੇ ਆ ਤੇ ਪੰਪ ਬਾਹਰ ਆ ਜੀ ਟਰੈਕਟਰ ਦਾ, ਸਤਾਨਵੇਂ ਮਾਡਲ ਆ, ਪੰਜਾਬ ਨੰਬਰ ਆ ਜੀ। ਤੇ ਜੋ ਏਰੀਆ ਜੀ ਮਾਲਕ ਵੀਰਾਂ ਤੋਂ ਮਲੇਰਕੋਟਲਾ ਏਰੀਆ ਜੀ। ਤੇ ਜੋ ਮਾਲਕ ਵੀਰਾਂ ਨੇ ਰੇਟ ਰੱਖਿਆ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਰੱਖਿਆ ਜੀ ਟਰੈਕਟਰ ਦਾ। ਸੱਤਰ ਪੈਸੇ ਟਾਇਰ ਨੇ ਜੀ ਮਾਲਕ ਵੀਰਾਂ ਨੇ ਦੱਸਣ ਦੱਸਣ ਮੁਤਾਬਕ ਸੱਤਰ ਪੈਸੇ ਟਾਇਰ ਦੱਸਦੇ ਨੇ ਮਾਲਕ। ਮਾਲਕ ਵੀਰਾਂ ਦਾ ਜੋ ਨੰਬਰ ਆ ਜੀ ਸਕਰੀਨ ਉੱਤੇ ਨੰਬਰ ਚੱਲ ਰਿਹਾ ਜੀ, ਮਾਲਕ ਵੀਰਾਂ ਨਾਲ ਤੁਸੀਂ ਫੋਨ ਕਰਕੇ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਵਾਹ ਕੇ ਚੈੱਕ ਕਰਕੇ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਜੀ। ਆਪਦਾ ਮੌਕੇ 'ਤੇ ਤੁਸੀਂ ਕਾਗਜ਼ ਪੱਤਰ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਤੂੜੀ ਰੀਪਰ ਦੀ। ਤੂੜੀ ਰੀਪਰ, ਦੋ ਤੂੜੀ ਰੀਪਰ ਨੇ ਜੀ ਮਾਲਕ ਵੀਰਾਂ ਕੋਲੇ। ਇਹ ਚੌਪਰ ਬਾਡੀ ਵਾਲਾ ਜੀ, ਜਗਜੀਤ ਦਾ ਰੀਪਰ ਹੈ ਜੀ ਤੇ ਮਾਡਲ ਉੱਨੀ ਹੈ ਜੀ। ਮਾਲਕ ਵੀਰਾਂ ਨੇ ਜੋ ਰੇਟ ਰੱਖਿਆ ਦੱਸਿਆ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਦੱਸਿਆ ਜੀ ਰੇਟ। ਮਾਲਕ ਵੀਰਾਂ ਕੋਲ ਇੱਕ ਜਗਜੀਤ ਦਾ ਰੀਪਰ ਖੜਾ ਜੀ। ਇਹ ਇੱਕ ਰੀਪਰ ਆਪਾਂ ਅੱਗੇ ਵੀਡੀਓ ਦਿਖਾਵਾਂਗੇ ਜੀ ਤੁਹਾਨੂੰ। ਕੰਡੀਸ਼ਨ ਬਹੁਤ ਸਾਫ਼ ਸੁਥਰੀ ਹੈ ਜੀ। ਬਾਕੀ ਆਪਾਂ ਮਾਲਕ ਵੀਰਾਂ ਦਾ ਤੁਹਾਨੂੰ ਨੰਬਰ ਸੈਂਡ ਕਰਾਂਗੇ ਤੇ ਸਕਰੀਨ ਉੱਤੇ ਨੰਬਰ ਚੱਲਦਾ ਜੀ ਮਾਲਕ ਵੀਰਾਂ ਦਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਦੋਨਾਂ ਚੋਂ ਜਿਹੜਾ ਵੀ ਤੁਹਾਡੇ ਰੀਪਰ ਫਿੱਟ ਆਉਂਦਾ ਜੀ, ਤੁਸੀਂ ਰੀਪਰ ਖਰੀਦ ਸਕਦੇ ਹੋ ਜੀ। ਕੋਈ ਵੀ ਰੀਪਰ, ਦੋਨਾਂ ਰੀਪਰਾਂ ਵਿੱਚੋਂ ਜਿਹੜਾ ਮਰਜ਼ੀ ਤੁਸੀਂ ਰੀਪਰ ਖਰੀਦ ਸਕਦੇ ਹੋ। ਇੱਕ ਹੀ ਮਾਲਕ ਵੀਰਾਂ ਕੋਲੇ ਖੜਾ ਜੀ ਤੇ ਮਾਲਕ ਵੀਰਾਂ ਦਾ ਨੰਬਰ ਜੋ ਸਕਰੀਨ ਉੱਤੇ ਚੱਲ ਰਿਹਾ ਜੀ। ਚਲੋ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਐਡ ਬਾਰੇ। ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ, ਬਿਲਕੁਲ ਫ੍ਰੀ ਚ ਐਡ ਕੀਤੀ ਜਾਊਗੀ ਜੀ, ਕੋਈ ਵੀ ਐਡ ਦਾ ਚਾਰਜ ਨਹੀਂ ਲਿੱਤਾ ਜਾਊਗਾ।
अरे मशीन ओके होएगी।
ਜੋ ਹੈਲਪਲਾਈਨ ਨੰਬਰ ਆ ਜੀ ਆਪਣਾ ਸਕਰੀਨ ਉੱਤੇ ਚੱਲ ਰਿਹਾ ਜੀ, ਤੁਸੀਂ ਹੈਲਪਲਾਈਨ ਲਾਈਨ ਉੱਤੇ ਨੰਬਰ ਉੱਤੇ ਫੋਟੋਆਂ ਜਾਂ ਚਾਰ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ ਜੀ।
उल्टा कहने से बताई क्या अरे नहीं बनते दिए।
ਵੀਡੀਓ ਦੇਖਣ ਲਈ ਧੰਨਵਾਦ ਵੀਰੇ ਸਾਰੇ ਵੀਰਾਂ ਦਾ।